ਅੱਜ ਮੁਕਸੇਰ ਸਾਹਿਬ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਸਾਡੇ ਡੀਐਸਪੀ ਮਲੋਟ ਦੇ ਵੱਲੋਂ ਟੀਮ ਜਿਹਦੇ ਵਿੱਚ ਥਾਣੇ ਲਖੇ ਵਾਲੀ ਦੀ ਸਾਰੇ ਮੁਲਾਜ਼ਮ ਸੀਗੇ ਇਹਨਾਂ ਨੇ ਇੱਕ ਬਹੁਤ ਵੱਡਾ ਗ੍ਰੋ ਫੜਿਆ ਇਸ ਗ੍ਰੋ ਦੇ ਵਿੱਚ ਟੋਟਲ ਹਲੇ ਤੱਕ 8 ਬੰਦੇ ਹੈਗੇ ਇਹ ਉਹ ਗ੍ਰੋ ਹੈ ਜਿਨ੍ਹਾਂ ਨੇ ਆਪਣੀ ਇੰਟਰੋਗੇਸ਼ਨ ਵਿੱਚ ਇਹ ਦੱਸਿਆ ਹੈ ਕਿ ਇਹ ਪਿਛਲੇ ਕੁਝ ਮਹੀਨਿਆਂ ਦੇ ਵਿੱਚ 50 ਤੋਂ ਉੱਤੇ ਮੋਟਰਾਂ 25 ਕੁਇੰਟਲ ਕਨਕ 8 ਮੋਟਰਸਾਈਕਲਾਂ ਤੇ 30 ਗੈਸ ਸਿਲੰਡਰਸ ਚੋਰੀ ਕਰ ਚੁੱਕੇ ਹਨ ਵਖ ਵਖ ਪਿੰਡਾਂ ਤੋਂ ਇਹਨਾਂ ਦਾ ਜੋ ਏਰੀਆ ਜਿੱਥੇ ਐਕਟਿਵ ਸੀਗੇ ਸੀਗਾ सदर ਮਲੂਟ ਤੇ ਲੱਖੀ ਵਾਲ ਲੱਖੇ ਵਾਲੇ ਇਸ ਏਰੀਆ ਦੇ ਵਿੱਚ ਇਹ ਰਾਤੀ ਜਾ ਕੇ ਚੋਰੀਆਂ ਕਰਦੇ ਹੁੰਦੇ ਸੀ ਤੇ ਮੈਂ ਇਹ ਵੀ ਦੱਸਣਾ ਚਾਹਣਾ ਹੈ ਕਿ ਇਹ ਜੋ ਮੁਕਦਮਾ ਹੈਗਾ ਇਹਦੇ ਵਿੱਚ ਕਬਾੜੀਏ ਵੀ ਨਹੀਂ ਬਖਸ਼ੇ ਜਾਣੇ ਜੋ ਚੋਰੀ ਦਾ ਸਮਾਨ ਖਰੀਦੇ ਹੁੰਦੇ ਸੀ ਹਾਲੇ ਤੱਕ ਇਸ ਕੇਸ ਦੇ ਵਿੱਚ ਚਾਰ ਜੋ ਮੁਲਜ਼ਮ ਹੈ ਉਹ ਅਰੈਸਟ ਕਰ ਚੁੱਕੇ ਐ ਸੀ ਤੇ ਚਾਰ ਹਲੇ ਪੱਜੇ ਹੋਏ ਨੇ ਜਿਨ੍ਹਾਂ ਦੇ ਪਿੱਛੇ ਸਾਡੀ ਪੁਲਿਸ ਕੀ ਐਕਟਿਵ ਹੈ ਤੇ ਇਹਨਾਂ ਨੂੰ ਵੀ ਜਲਦ ਜਲਦ ਕਾਬੂ ਵਿੱਚ ਕੀਤਾ ਜਾਏਗਾ ਹਾਲੇ ਤੱਕ ਦੀ ਜੋ ਰਿਕਵਰੀ ਹੋਈ ਹੈ ਉਹਦੇ ਵਿੱਚ 13 ਮੋਟਰਸ 7 ਕੁਇੰਟਲ ਕਣਕ 4 ਮੋਟਰਸਾਈਕਲیں ਤੇ 11 ਗੈਸ ਸਿਲੰਡਰਸ ਬਰਾਮਦ ਹੋਏ ਹਨ ਤੇ ਮੈਂ ਸਾਰੇ ਮੁਕਸੇ ਸਾਧ ਦੇ ਵਾਸੀਆਂ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਕਿ ਵੀ ਵਿਲ ਕ੍ਰੈਕ ਡਾਊਨ ਵੈਰੀ ਵੈਰੀ ਹੈਵिली ਔਨ ਥੀਵਸ ਜੋ ਰਾਤੀ ਚੋਰੀਆਂ ਹੋ ਰਹੀਆਂ ਨੇ ਜੋ ਪਿੰਡਾਂ ਜੋ ਸਮਾਨ ਗਾਇਬ ਹੋ ਰਿਹਾ ਹੈ ਇਹ ਸਾਰੇ ਅਸੀਂ ਫੜ ਕੇ ਸਾਰੇ ਕੇ ਸਾਰੇ ਅੰਦਰ ਦੇਣਗੇ ਤੇ ਜੇਕਰ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਕਿ ਔਰ ਚੋਰ ਕਿਹੜੇ-ਕਿਹੜੇ ਨੇ ਤੁਸੀਂ ਆਓ ਯੂ ਆਰ ਮੋਸਟ ਵੈਲਕਮ ਜੀ ਮੇਰੇ ਕੋਲ ਆਓ ਮੈਨੂੰ ਦੱਸੋ ਅਸੀਂ ਉਥੇ ਵਰਕਆਊਟ ਕਰਾਂਗੇ ਤੇ ਸਾਰੀ ਗੈਂਗਸ ਨੂੰ ਅੰਦਰ ਲਿਆਇਾਂਗੇ ਇਹਨਾਂ ਦੇ ਇਹਨਾਂ ਦੇ ਵਿੱਚ ਖਰਪ੍ਰੀਤ ਸਿੰਘ ਹੈਗਾ ਜੀ ਇਹਦੇ ਤੇ ਇੱਕ ਪੁਰਾਣਾ ਮਕਦਮਾ ਅਦarre ਚੋਰੀ ਦਾ ਸ਼ੇਰੇ ਵਾਲਾ ਪਿੰਡ ਦਾ ਰਹਿਣ ਵਾਲਾ ਹੈ ਇਹ ਬਾਕੀਆਂ ਦੀ ਹਾਲੇ ਪੁੱਛਗਿਰ ਚੱਲ ਰਹੀ ਹੈ ਤੇ ਜੋ ਗੱਲ ਸਾਹਮਣੇ ਆਏਗੀ ਉਹ ਤੁਹਾਨਾਂ ਨਾਲ ਹੀ ਸਾਂਝਾ ਕਰਾਂਗੇ ਇਸਰ ਜਿੰਨਾ ਨੇ ਵੇਚਦੇ ਸੀ ਜੀ ਉਹਨਾਂ ਬਾਰੇ ਕੁਝ ਪਤਾ ਲੱਗਾ ਦੋ ਕਬਾੜੀ ਆਏਗੇ ਜੀ ਦੋ ਕਬਾੜੀ ਇਹ ਉਹਨਾਂ ਚੋਂ ਇੱਕ ਜੋ ਹੈਗਾ ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈ ਦੂਜਾ ਅਸੀਂ ਆਈਡੈਂਟੀਫਾਈ ਕਰ ਲਿਆ ਇਹ ਪੱਜੇ ਹੋਏ ਨੇ ਇਹਨੂੰ ਜਲਦੋਂ ਜਲਦ ਫੜਕੇ ਇਹਨੂੰ ਵੀ ਅੰਦਰ ਦਿੱਤਾ ਜਾਏਗਾ ਕੋਈ ਹੋਰ ਬੰਦੇ ਨਾਲ ਵੀ ਇਹਨਾਂ ਸੰਬੰਧ ਹੋ ਸਕਦੇ ਬਿਲਕੁਲ ਹੋ ਸਕਦੇ ਜੀ ਇਹਨਾਂ ਦੀ ਜਬ ਇੱਕ ਵਾਰੀ ਇਹ ਫੜੇ ਜਾਂਦੇ ਬੰਦੇ ਜੋ ਚਾਰ ਹਲੇ ਪੱਜੇ ਹੋਏ ਆ ਇਹਨਾਂ ਨੇ ਬੜਾ ਕੁਝ ਹੋਰ ਵੀ ਦੱਸਣਾ ਤੇ ਇਹ ਹੋ ਸਕਦੇ ਸਾਨੂੰ ਇਹ ਵੀ ਦੱਸਣ ਜੋ ਕਬਾੜੀ ਆਏਗੇ ਕੀ ਇਹਨਾਂ ਤੋਂ ਕੋਲ ਹੋਰ ਕਿਹੜੇ ਕਿਹੜੇ ਚੋਰ ਆ ਕੇ ਸਮਾਨ ਦੇ ਕੇ ਜਾਂਦੇ ਹੁੰਦੇ ਸੀ ਜੇਕਰ ਉਥੋਂ ਉਹ ਇਨਫੋਰਮੇਸ਼ਨ ਨਿਕਲਦੀ ਐ ਸੀ ਬੈਕਟ੍ਰੈਕ ਕਰਕੇ ਉਹਨੂੰ ਓ ਵਾਲੇ ਚੋਰੀ ਫੜ ਲੈਣਾ ਹਾਂ। ਸਾਲੇ ਦੇ ਘਰਾਂ ਚੋਂ ਚੋਰੀ ਕਰਦੇ ਹੋਏ। ਹਾਂ ਜੀ ਇਹ ਘਰਾਂ ਚੋਂ ਚੋਰੀ ਹੁੰਦੇ ਸੀ ਪਹਿਲੇ। ਨਹੀਂ ਇਹ ਹਲੇ ਮੁਕਦਮੇ ਜੇ ਵਾਪਸ ਵੀ ਕਰਾਵਾਂਗੇ। ਤੇ ਜਿਹੜਾ ਬਹੁਤ ਬੜੀ ਹੋਏਗਾ।